ਸਤਿ ਸ੍ਰੀ ਅਕਾਲ ਭੈਣੇ ਸਾਰਿਆਂ ਨੂੰ। ਅੱਜ ਆਪਾਂ ਬਲੌਜ ਬਣਾਉਣਾ ਦੱਸਾਂਗੇ ਐਵੇਂ ਦਾ। ਇਹ ਬਲੌਜ ਜਦੋਂ ਆਪਾਂ ਇਹਨੂੰ ਸ਼ੁਰੂ ਕਰਾਂਗੇ, ਆਪਾਂ ਇੱਥੋਂ ਸ਼ੁਰੂ ਕਰਾਂਗੇ। ਆਪਾਂ ਇਹਦੇ 35 ਜੋਟੇ ਪਾਵਾਂਗੇ ਇੱਥੋਂ। ਦੋ ਵੱਟਾਂ ਆਹ, ਇੱਕ ਇਹ ਦੂਜੇ ਰੰਗ ਦੀ, ਪੰਜ ਵੱਟਾਂ ਪਾ ਕੇ ਫਿਰ ਆਪਾਂ ਇੱਥੇ ਇਹਦੇ ਗਲੀਆਂ ਕਰਾਂਗੇ। ਇਸ ਲੋਟ ਪੰਜ ਪੰਜ ਕੁੰਡਿਆਂ ਬਾਅਦ, ਛੇ ਛੇ ਕੁੰਡਿਆਂ ਬਾਅਦ ਜਿੰਨੀ ਇਹ ਬੁਣਤੀ ਆ ਗਲੀਆਂ ਕਰਾਂਗੇ। ਗਲੀਆਂ ਕਰਾਂਗੇ, ਘਟਾਉਂਦੇ ਨਹੀਂ ਹੈਗੇ। ਇਸ ਨਾਲ ਇਹ 50 ਜੋਟੇ ਬਣ ਜਾਣਗੇ। ਇੱਥੇ 50 ਬਣ ਕੇ ਤਿੰਨ ਵੱਟਾਂ ਫੇਰ ਪਾਵਾਂਗੇ। ਤਿੰਨ ਵੱਟਾਂ ਤੋਂ ਬਾਅਦ ਆਪਾਂ ਫੇਰ ਇੱਥੇ ਗਲੀਆਂ ਕਰਾਂਗੇ। ਇੱਥੇ ਆਪਾਂ ਸਾਰੇ ਇਹ 80 ਜੋਟੇ ਬਣਾ ਲਾਂਗੇ। ਮਤਲਬ ਇੱਥੇ ਆਪਾਂ 70 ਬਣਾਏ ਨੇ, 10 ਜੋਟੇ ਆਪਾਂ ਇਸ ਇਹਦੇ 'ਚ ਬਣਾਏ ਨੇ। 80 ਜੋਟੇ ਬਣਾਵਾਂਗੇ। 80 ਜੋਟਿਆਂ ਦਾ ਐਡਾ ਨਾਰਮਲ ਬਲਾਊਜ਼ ਬਣ ਜਾਂਦਾ। ਜਿਵੇਂ ਇਹ ਗੋਲ ਪੀਸ ਹੋ ਗਿਆ, ਇਹ ਇੱਕ ਪੀਸ ਬਣ ਗਿਆ, ਇੱਕ ਪੀਸ ਇਹ ਇੱਧਰਲਾ ਬਣ ਗਿਆ ਗੋਲ ਪੀਸ, ਦੋ ਪੀਸ ਇਹ ਹੋ ਗਏ। ਇਹਦੀ ਆਪਾਂ ਬਾਰਡਰ ਦੀ ਲੰਬਾਈ ਜਿਵੇਂ ਆਪਾਂ ਲੰਬਾਈ ਦੇ ਹਿਸਾਬ ਨਾਲ ਕਰ ਲੈਂਦੇ ਹਾਂ, ਬਾਕੀ ਆਪਾਂ 7 ਇੰਚ ਲੰਬਾਈ ਆਪਾਂ ਬਾਰਡਰ ਦੀ ਕਰ ਲੈਂਦੇ ਹਾਂ। ਜਿਹੜੀ ਇਹ ਆਪ ਲੰਬਾਈ ਆਉਂਦੀ ਹੈ ਇਹਦੀ, ਇਹ ਵੀ ਇਹਦੇ ਵਿੱਚ ਹੀ ਆ ਜਾਂਦੀ ਆ। 4-5 ਇੰਚ ਇਹ ਹੋ ਜਾਂਦੀ ਆ। ਸਾਰੀ ਮਿਲ ਕੇ 13 ਕੁ ਇੰਚ ਲੰਬਾਈ ਨਾਰਮਲ ਬਲਾਊਜ਼ ਦੀ ਹੋ ਜਾਂਦੀ ਆ। ਦੋ ਪੀਸ ਇਹ ਇਹਦੇ ਬਣਦੇ ਨੇ। ਬਾਰਡਰ ਤੋਂ ਬਾਅਦ ਆਪਾਂ ਇਹ ਬੁਣਤੀ, ਇੱਥੇ ਕੋਈ ਵੀ ਬੁਣਤੀ ਪਾ ਲਈਏ, ਇਹ ਬੁਣਤੀ ਪਾ ਕੇ ਜਦੋਂ ਆਪਾਂ ਬਾਰਡਰ ਤੋਂ ਬਾਅਦ ਇੱਥੋਂ ਆਪਾਂ ਘਟਾਉਣੇ ਸ਼ੁਰੂ ਕਰ ਦਾਂਗੇ। ਦੋ ਇੱਧਰੋਂ, ਦੋ ਇੱਧਰੋਂ, ਜੋਟਾ ਮਤਲਬ ਇੱਕ ਇੱਕ ਜੋਟਾ, ਕੁੰਡੇ ਦੋ ਦੋ, ਦੋ ਦੋ ਕੁੰਡੇ ਘਟਾਉਂਦੇ ਹੋਏ ਆਪਾਂ ਇੱਥੇ ਤੱਕ ਆ ਜਾਵਾਂਗੇ। ਇਹ ਆਪਣੇ ਇੱਥੇ 13-14 ਕੁ ਜੋਟੇ ਰਹਿ ਜਾਂਦੇ ਨੇ ਗਲਾ ਬਣਾਉਣ ਵਾਸਤੇ। ਇੱਧਰੋਂ ਤਾਂ ਇੱਧਰੋਂ ਗਲਾ ਬਣ ਜਾਂਦਾ, ਇੱਧਰੋਂ ਇਸ ਪੀਸ ਚੋਂ ਇੰਨਾ ਗਲਾ ਨਿਕਲ ਆਉਂਦਾ। ਜਦੋਂ ਇਹਨੂੰ ਆਪਾਂ ਇਸ ਲੋਟ ਚੱਕਦੇ ਹਾਂ, ਇਹ ਚੌਰਸ ਗਲਾ ਬਣ ਜਾਂਦਾ। ਇਹਦੇ ਚਾਰ ਪੀਸ ਬਣਦੇ ਨੇ। ਬੁਣਤੀ ਡਿਜ਼ਾਈਨ ਕੋਈ ਮਰਜ਼ੀ ਆਪਾਂ ਇਹ ਆਰਡਰ 'ਤੇ ਵੀ ਤਿਆਰ ਕਰ ਦਿੰਦੇ ਹਾਂ। ਬਾਕੀ ਆਪਾਂ ਨੋਰਮਲ ਇੰਨਾ ਤਿਆਰ ਕਰਦੇ ਹਾਂ, ਵੱਡਾ ਛੋਟਾ ਅਗਲਾ ਆਪਦੀ ਮਰਜ਼ੀ ਨਾਲ ਤਿਆਰ ਕਰਵਾ ਲੈਂਦਾ, ਉਹ ਅਗਲੇ ਦੀ ਉਹ ਹੁੰਦੀ ਹੈ। ਜੇ ਬੰਦੇ ਦੇ ਹਿਸਾਬ ਨਾਲ ਕੋਈ ਪਤਲਾ ਕੋਈ ਮੋਟਾ ਹੋ ਜੇ, ਆਪਾਂ ਬਲਾਊਜ਼ ਬਣਾ ਦਿੰਦੇ ਹਾਂ। ਇਹ ਨੋਰਮਲ ਆਮ ਹਰ ਇੱਕ ਦੀ ਆ ਸਕਦਾ ਇੰਨੇ ਪੱਕੇ ਨਾਪ ਦਾ। ਸਤਿ ਸ੍ਰੀ ਅਕਾਲ ਜੀ।